ਜ਼ਿਆਦਾ ਹੁਸ਼ਿਆਰ ਹਾਂ ਅਸੀਂ। ਇਹ ਆਪਣੇ ਬੁੱਗ ਜੇ ਲਿਆ ਕੇ ਵੀ ਬਣਾਉਂਦੇ ਨੇ, ਸਾਡੇ ਉੱਤੇ ਧਰ ਦਿੰਦੇ ਨੇ, ਜਿਨ੍ਹਾਂ ਨੂੰ ਨਾ ਪੰਜਾਬੀ ਬੋਲਣੀ ਆਵੇ, ਨਾ ਕੋਈ ਡਿਸੀਜਨ ਮੇਕਿੰਗ ਹੈ। ਜਮੂਰੇ ਬਾਨਵੇਂ ਜਮੂਰੇ ਕਹਿੰਦੇ ਸਾਨੂੰ। ਜਦੋਂ ਜਵਾਬ ਦਿੰਦੇ ਆ ਮੂਰ ਅੱਗਿਓਂ ਕਿ ਭਾਈ ਸਾਡੇ ਬਾਪੂ ਸਮਗਲਿੰਗ ਨਹੀਂ ਕਰਦੇ ਸੀ, ਅਸੀਂ ਤਾਂ ਪਤਾ ਲੱਗਦਾ ਇਹਨਾਂ ਦੀ ਮਾਨਸਿਕਤਾ ਦਾ। ਮੈਂ ਕਿਹਾ ਮੈਂ ਤਾਂ ਜਾਊਂਗਾ, ਜਾਂ ਕਰ ਲੋ ਕੀ ਕਰਨਾ ਫਿਰ। ਇਹ ਮਤਲਬ ਇਹ ਕਹਿੰਦੇ ਮੁੱਖ ਮੰਤਰੀ ਤਾਂ ਬਸ ਵੱਡੇ ਕੰਮ ਕਰੇ ਉਦੋਂ ਤੋਂ। ਹਾਂ, ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੇ, ਨੋ ਨੋ ਨੋ, ਮੁੱਖ ਮੰਤਰੀ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹ ਤਾਂ ਬਹੁਤ ਵੱਡੇ ਉਹਦੇ ਤੇ ਬੈਠੇ, ਉਹ ਬੰਦੇ ਉਹਦੇ ਤੇ ਗਾਲਾਂ ਗਾਲਾਂ ਖਾਣ ਨੂੰ ਬੈਠੇ। ਜਵਾਬ ਵੀ ਤਾਂ ਦੇਣਾ ਚਾਹੀਦਾ ਨਾ ਮੂਹਰੋਂ। ਹੁਣ ਜਦੋਂ ਮੈਂ ਇੱਕ ਦੇ ਚਾਰ ਜਵਾਬ ਦੇਣਾ, ਹੁਣ ਬੋਲਣੋਂ ਹਟ ਜਾਂ, ਫਿਰ ਕਹਿੰਦੇ ਯਾਰ ਤਾਂ ਗਲਤ ਕਰਦਾ ਐ, ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ। ਪਤਾ ਨਹੀਂ ਕੀ ਹੋਊਗਾ ਬਣਾਤਾ ਇਹਨਾਂ ਨੇ ਮੁੱਖ ਮੰਤਰੀ ਨੂੰ। ਸੋ ਇਹ ਆਮ ਜਨਤਾ ਨੂੰ ਕੱਖ ਨਹੀਂ ਸਮਝਦੇ। ਸਾਡੇ ਐਮਐਲਏ ਨੂੰ ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ, ਦੱਸੋ। ਜਮੂਰੇ ਬਾਨਵੇਂ ਜਮੂਰੇ ਕਹਿੰਦੇ ਸਾਨੂੰ। ਜਦੋਂ ਜਵਾਬ ਦਿੰਦੇ ਆ ਮੂਰ ਅੱਗਿਓਂ ਕਿ ਭਾਈ ਸਾਡੇ ਬਾਪੂ ਸਮਗਲਿੰਗ ਨਹੀਂ ਕਰਦੇ ਸੀ, ਅਸੀਂ ਤਾਂ ਪਿੱਛੇ ਰਹਿ ਗਏ ਸੀਗੇ। ਤੁਹਾਡੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਸੀ, ਸਾਡੀਆਂ ਮਾਵਾਂ ਆਟੇ ਦੇ ਬਿਸਕੁਟ ਬਣਾਉਂਦੇ ਸੀ ਦੀਵਾਲੀ ਵੇਲੇ। ਇੰਨਾ ਕੁ ਫਰਕ ਰਹਿ ਗਿਆ, ਫਿਰ ਬੋਲਦੇ ਨਹੀਂ। ਸੋ ਇਹ ਤਾਂ ਕਾਊਂਟਰ ਕਰੇ ਤੋਂ ਹੀ ਇਹ ਹਟਣਗੇ, ਅਦਰਵਾਈਜ਼ ਨਹੀਂ ਹਟਣਗੇ। ਅਦਰਵਾਈਜ਼ ਤਾਂ ਇਹਨਾਂ ਦਾ ਆਪਸ ਦੇ ਵਿੱਚ ਸਮਝੌਤੇ ਹੋਏ ਹੋਏ ਨੇ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਬਸ ਆ ਚੱਲੀ ਜਾਂਦਾ। ਸੋ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਤਾਂ ਇਹਨਾਂ ਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਪੋ ਜਿੱਧਰ ਮਰਜ਼ੀ ਜਾਓ, ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ, ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ, ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ, ਕੋਈ ਸਕੂਲ ਨਹੀਂ ਬਣਾਉਣਾ ਅਸੀਂ, ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ, ਕੀ ਕਰੀਏ ਫਿਰ। ਹੁਣ ਸਕੂਲ ਅਪਡੇਟ ਕਰ ਰਹੇ ਹਾਂ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਇਸ ਵਾਰ ਸਾਡੇ ਬੱਚੇ ਸੈਂਕੜਿਆਂ ਦੀ ਗਿਣਤੀ 'ਚ ਸਰਕਾਰੀ ਬੱਚੇ, ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ, ਪਿੰਡਾਂ ਦੇ ਬੱਚੇ ਬੱਚੀਆਂ, J E E main, J E E advance, NEET, ਫੌਜ ਦੇ ਤੇ ਵੱਡੇ ਵੱਡੇ ਜਿਹੜੇ ਐਗਜ਼ਾਮ ਨੇ ਕੰਪੀਟੀਸ਼ਨ ਦੇ ਦੇਸ਼ ਦੇ, ਜ਼ਿਆਦਾ ਹੁਸ਼ਿਆਰ ਹਾਂ ਅਸੀਂ। ਇਹ ਆਪਣੇ ਬੁੱਗ ਜੇ ਲਿਆ ਕੇ ਵੀ ਬਣਾਉਂਦੇ ਨੇ, ਸਾਡੇ ਉੱਤੇ ਧਰ ਦਿੰਦੇ ਨੇ, ਜਿਨ੍ਹਾਂ ਨੂੰ ਨਾ ਪੰਜਾਬੀ ਬੋਲਣੀ ਆਵੇ, ਨਾ ਕੋਈ ਡਿਸੀਜਨ ਮੇਕਿੰਗ ਹੈ, ਜੰਮਦੀ ਮਤਲਬ ਗਨਮੈਨ ਮਿਲ ਜਾਂਦੇ ਉਹਨਾਂ ਨੂੰ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ ਉਹ, ਕਦੇ ਉਹਨਾਂ ਨੇ ਗਰੀਬੀਆਂ ਦੁਸ਼ਵਾਰੀਆਂ ਜਾਂ ਕੋਈ ਉਹ ਦੇਖਿਆ ਹੀ ਨਹੀਂ। ਉਹ ਕਹਿੰਦੇ ਇਹ ਬਸ ਤੁਹਾਡੇ ਹੁਣ ਗਾਹਾਂ ਵਾਲੇ ਤੁਹਾਡੇ ਵਾਰਿਸ ਇਹ ਹੋਣਗੇ। ਸਾਡੇ ਬੱਚਿਆਂ ਤੋਂ ਤੁਸੀਂ ਲਿਆ ਕੇ ਦੇਖੋ, ਇਹਨਾਂ ਨੇ ਬਣਾ ਲਿਆ ਨੰਬਰਦਾਰੀਆਂ ਕਿ ਇਹ ਸਾਡੇ ਤੋਂ ਬਿਨਾਂ ਹੋਰ ਕੋਈ ਚਲਾ ਹੀ ਨਹੀਂ ਸਕਦਾ। ਇਹ ਪਹਿਲਾਂ ਮੈਨੂੰ ਕਹਿੰਦੇ ਰਹੇ, ਕਹਿੰਦੇ ਸਰਕਾਰ ਇਹਨਾਂ ਤੋਂ ਇੱਕ ਸਾਲ ਨਹੀਂ ਚੱਲਣੀ। ਜੋ ਸਾਲ ਚੱਲੇਗੀ, ਕਹਿੰਦੇ ਦੋ ਸਾਲ ਤਾਂ ਪੂਰੇ ਕਰਦੇ ਨਹੀਂ ਇਹ। ਜੋ ਦੋ ਸਾਲ ਚੱਲ ਗਈ, ਤੀਜਾ ਸਾਲ ਨਹੀਂ ਚੜ੍ਹਦਾ, ਤੀਜਾ ਵੀ ਹੋ ਗਿਆ। ਸਾਢੇ ਤਿੰਨ ਸਾਲ ਤੇ ਤਾਂ ਪੜਾਕਾ ਪੈ ਜਾਊਗਾ, ਸਾਢੇ ਤਿੰਨ ਵੀ ਹੋ ਗਏ। ਹੁਣ ਕਹਿੰਦੇ ਸਤਾਈ ਚ ਨਹੀਂ ਆਉਂਦੇ ਇਹ। ਲੈ ਹੁਣ ਗਾਹਾਂ ਗਾਹਾਂ ਜਾਈ ਜਾਂਦੇ। ਤਜਰਬਾ ਤਾਂ ਤਾਈਓ ਹੋਊਗਾ ਜੇ ਕੰਮ ਦਿਓਗੇ ਕੋਈ। ਹੁਣ ਅਸੀਂ ਵੀ ਤਜਰਬੇਕਾਰ ਹੋ ਗਏ, ਸਾਨੂੰ ਵੀ ਤਜਰਬਾ ਹੋ ਗਿਆ ਵੀ ਕਿਵੇਂ ਫੜਨੇ ਨਸ਼ੇ ਵਾਲੇ। ਸਾਨੂੰ ਵੀ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਜੇਲ੍ਹਾਂ 'ਚ ਭੇਜੀਦੇ ਹੁੰਦੇ ਆ ਇਹ। ਤੇ ਹੁਣ ਕਹਿੰਦੇ ਨਾ ਨਾ, ਇਹ ਤਾਂ ਜੇਲ੍ਹਾਂ 'ਚ ਭੇਜ ਰਿਹਾ, ਗਲਤ ਗੱਲ ਕਰ ਰਿਹਾ, ਲੋਕਤੰਤਰ ਦੀ ਹੱਤਿਆ। ਲੈ ਦੱਸੋ, ਜੇ ਇਹਨਾਂ ਨੂੰ ਫੜ ਲਈਏ ਲੋਕਤੰਤਰ ਦੀ ਹੱਤਿਆ ਹੈ, ਜੇ ਸਾਡੇ ਘਰੇ ਪੁਲਿਸ ਆ ਜੇ ਉਹ ਰੇਡ ਹੈ, ਉਹ ਛਾਪਾ ਹੈ। ਸੋ ਮੈਂ ਹਮੇਸ਼ਾ ਤੁਹਾਡੇ ਪੱਖ ਤੋਂ, ਮੈਂ ਪਾਰਲੀਮੈਂਟ 'ਚ ਵੀ ਬੋਲਦਾ ਸੀ, ਮੈਂ ਲੋਕਾਂ ਵਾਲੇ ਪਾਸਿਓਂ ਬੋਲਦਾ ਸੀ, ਪਬਲਿਕ ਬਣ ਕੇ ਜਾਂਦਾ ਸੀ ਮੈਂ। ਜੋ ਗੁੱਸਾ ਤੁਹਾਡੇ ਦਿਲ 'ਚ ਹੈ ਸਿਸਟਮ ਪ੍ਰਤੀ, ਉਸੇ ਹੀ ਮੇਰੇ ਕੋਲੇ। ਕਲੀਅਰ ਕਰਾਂਗੇ, ਹੌਲੀ ਹੌਲੀ ਇਹ ਨਿਕਲੂਗਾ ਔਰ ਇਹ ਐਸੇ ਤਰ੍ਹਾਂ ਹੋਊਗਾ। ਆਪਾਂ ਆਪਣਾ ਕੰਮ ਕਰਦੇ ਜਾਓ, ਉਹਨਾਂ ਨੂੰ ਕਰੀ ਜਾਣ ਦਿਓ ਜੋ ਕਰਨਾ।